ਆ ਬਾਪੂ ਜੀ ਹੁਣੇ ਲੱਤਾਂ ਦੇ ਉੱਤੇ ਜਿਹੜੇ ਜ਼ਖਮ ਨੇ ਉਹ ਦਿਖਾ ਰਹੇ ਸੀ ਉਸ ਵੇਲੇ ਦੀਆਂ। ਇਹ ਬਾਪੂ ਜੀ ਸੂਬਾ ਸਰਹੰਦ ਦੇ ਦਿੱਤੇ ਜ਼ਖਮ ਨੇ?
ਉਹਦੇ ਜੀ ਉਹਦਾ ਦੇਣ ਆ ਸਾਨੂੰ।
ਅੱਛਾ। ਹੂੰ।
ਅਸੀਂ ਗੱਲਾਂ ਦੱਸ ਨਹੀਂ ਸਕਦੇ ਜੋ ਜੋ ਉਹਨੇ ਕੀਤਾ, ਸਾਡੇ ਮੂੰਹ ਨਹੀਂ ਫੱਬਦੇ।
ਅੱਛਾ। ਅੱਛਾ ਜੀ।
ਉਹਨੇ ਜੋ ਵੀ ਇਹਨੇ ਉਹਨੇ ਆਖਿਆ ਵੀ ਜੇ ਅੰਮ੍ਰਿਤ ਛਕਿਆ ਲਾਹ ਕੇ ਕਛਹਿਰਾ ਉੱਥੇ ਰੱਖ ਦੇ।
ਹੂੰ। ਹੂੰ।
ਸਾਡੇ ਅੰਮ੍ਰਿਤ ਵੀ ਭੰਗ ਉਹਨੇ ਕੀਤੇ, ਸਾਡੇ ਹੱਡ ਵੀ ਤੋੜੇ ਸਾਰੇ, ਪਰ ਉਹਨੂੰ ਇਹ ਗੱਲ ਨਹੀਂ ਹੈ ਜਿਹੜੀ ਤੂੰ ਗੱਲ ਆ ਨਾ ਉਹ ਸਾਡੇ ਵਿੱਚ ਨਹੀਂ ਗਈ।
ਹੂੰ। ਹੂੰ।
ਸਾਨੂੰ ਇਸ ਗੱਲ ਦਾ ਪੱਕਾ ਪਤਾ ਸੀ ਵੀ ਇਹਨੇ ਜਾਨੋਂ ਸਾਨੂੰ ਮਾਰ ਦੇਣਾ, ਨਹੀਂ ਤੇ ਖੁਨੀ ਕੁਛ ਉਹਨੂੰ ਦੱਸਦੇ ਹੀ ਕੋਈ ਸਾਡੇ ਮੂੰਹੋਂ ਮਾੜੀ ਚੰਗੀ ਪਿੰਡ ਬਾਰੇ ਕੋਈ ਬ- ਮੁੰਡਿਆਂ ਬਾਰੇ ਗੱਲ ਨਿਕਲਦੀ, ਪਰ ਸਾਨੂੰ ਇਹੋ ਹੀ ਪੱਕਾ ਪਤਾ ਸੀ ਵੀ ਇਹਨੇ ਛੱਡਣਾ ਤਾਂ ਹੈਗਾ ਨਹੀਂ ਹੁਣ, ਮਰਨਾ ਕਰਕੇ ਛੱਡ ਦਿੰਦਾ।
ਹੂੰ। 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 ਹੂੰ।
ਅੱਜ ਵੀ ਮਾਰਤਾ, ਕੱਲ੍ਹ ਵੀ ਮਾਰਤਾ, ਹੈਂ ਕੋਈ ਹੱਡ ਨਹੀਂ ਉਹਨੇ ਛੱਡਿਆ ਕੋਈ ਕਿਸੇ ਗੱਲੋਂ।
ਹੂੰ।
ਮੁੜ ਕੇ ਪੂਰਾ ਤੁਸੀਂ ਤਾਂ ਇਸ ਗੱਲ ਦਾ ਝੂਠ ਮੰਨਣਾ, ਮੈਂ ਡੇਢ ਸੌ ਟੀਕਾ ਲਵਾ ਕੇ ਅਤੇ ਫੇਰ ਤੁਰਨ ਲੱਗਾ,
ਹੂੰ। ਅੱਛਾ।
ਸਹੀ ਗੱਲ ਹੈ ਜੀ।
ਮੇਰਾ ਕੋਈ ਹਾਲ ਨਹੀਂ ਸੀ।
ਅੱਛਾ।
ਆ ਅਤੇ ਇੰਨੀ ਖੁਸ਼ੀ ਹੋਈ ਆ ਬੇਹਿਸਾਬੀ ਵੀ ਉਹਦੇ ਮਰਨਾ, ਪਰ ਅਸੀਂ ਇਹ ਗੱਲ ਆਏ ਹਾਂ ਵੀ ਮਰਨਾ ਨਹੀਂ ਹਜੇ ਚਾਹੀਦਾ, ਉਹਨੂੰ ਤਰਸਣਾ ਚਾਹੀਦਾ ਹੈ।
ਹੂੰ। ਹੂੰ। ਹੂੰ।
ਜਿਸ ਤਰ੍ਹਾਂ ਅਸੀਂ ਤਰਸਦੇ ਹਾਂ ਨਾ, ਕੋਈ ਦੁੱਖ ਚਿਰ ਤਰਸਦਾ ਉਹ
ਅੱਛਾ। ਹੂੰ। ਹੂੰ।
ਹੈਂ। ਅਤੇ ਉਹ ਵੀਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਜਿਹਨੇ ਉਹਨੂੰ ਮਾਰਿਆ।
ਹੂੰ। ਹੂੰ। ਤੁਹਾਨੂੰ ਕਿੰਨੀ ਵਾਰ ਚੱਕ ਕੇ ਲੈ ਕੇ ਗਿਆ ਸੂਬਾ?
ਮੈਨੂੰ ਉਹਨੇ ਇੱਕ ਹੀ ਵਾਰ ਚੱਕਿਆ,
ਹੂੰ। ਕਿੰਨੇ ਦਿਨ?
ਚ ਪੰਜ ਦਿਨ ਰਿਹਾ ਮੈਂ, ਪੰਜੀ ਦਿਨ ਹੀ ਸਾਡਾ ਕੋਈ ਬੰਦਾ ਕੱਸ ਪੈ ਗਿਆ, ਉਹਨੇ ਪੈਸੇ ਦੇ ਕੇ ਉਹਨੇ ਛੁਡਾ ਲਿਆ।
ਹੂੰ। ਹੂੰ। ਅੱਛਾ, ਪੈਸੇ ਲੈ ਕੇ ਵੀ ਛੱਡ ਦਿੰਦਾ ਸੀ?
ਹੈਂ ਪੈਸੇ ਦੇ ਕੇ ਹੂੰ ਉਹਦਾ ਕੋਈ ਜ਼ਿਆਦਾ ਨਜ਼ਦੀਕੀ ਅਤੇ ਉਹਨੇ ਉਹਦੇ ਇੱਕ ਆਖਿਆ ਛੱਡ ਦਿੱਤਾ।
ਹੂੰ। ਹੂੰ।
ਮੁੜ ਕੇ ਉਹਨੇ ਕਿਹਾ ਜਾਓ ਲੈ ਜਾਓ ਲੱਦ ਕੇ, ਲੱਦ ਕੇ ਲੈ ਮੈਨੂੰ ਥਾਣੇ 'ਚੋਂ।
ਹੂੰ। ਹੂੰ। ਕੀ ਕਸੂਰ ਸੀ ਬਾਪੂ?
ਉਹ ਮੇਰਾ ਭਰਾ ਸੀ ਸਿੰਘਾਂ 'ਚ, ਦੂਜੇ ਜਿਹੜੇ ਸਿੰਘ ਸੀ ਨਾ ਉਹਨਾਂ ਦੇ ਬੰਦੇ ਵਿੱਚੋਂ ਫੜੇ ਗਏ।
ਹੂੰ।
ਇਸ ਤਰ੍ਹਾਂ ਆਹ ਸਮਾਨ ਉਹਨਾਂ ਗਾਂਹ ਪਿਛਾਂਹ ਰੱਖਿਆ ਹੁੰਦਾ ਸਾਲਟਾਂ, ਉਹਨਾਂ ਜਦੋਂ ਸਾਲਟਾਂ ਦਿੱਤੀਆਂ ਉਹ ਆਖਦਾ ਵੀ ਤੇਰੇ ਕੋਲ ਵੀ ਸਾਲਟਾਂ ਨੇ ਹੈਂ, ਅਤੇ ਮੈਂ ਨਾ ਮੇਰੇ ਵਿੱਚ ਕੋਈ ਨਹੀਂ, ਮੇਰੇ ਕੋਲ ਨਹੀਂ ਸਾਲਟ ਹੈਗੀ, ਜੇ ਮੈਂ ਸਾਲਟ ਹੋਵੇ ਮੈਂ ਤੈਨੂੰ ਪਹਿਲੋਂ ਫੜਾ ਦੇਵਾਂ ਹੈਂ।
ਹੂੰ। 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 ਹੂੰ।
ਜੇ ਮਾਸਾ ਜਿੰਨਾ ਮੇਰੇ 'ਚ ਮੈਲ ਹੋਵੇ ਤਾਂ ਮੈਲ ਤੈਨੂੰ ਇਹ ਦੱਸਾਂ ਵੀ ਮੈਂ ਇਹਦੇ ਵਿੱਚ ਮੈਲ ਹੈਗੀ ਆ ਅਤੇ ਮੈਨੂੰ ਛੱਡ ਦੇ, ਪਰ ਮੇਰੇ ਕੋਲ ਮੈਲ ਨਹੀਂ ਹੈਗੀ, ਤੂੰ ਜੋ ਕਰਨਾ ਉਹ ਕੀਤੀ ਜਾ।
ਹੂੰ। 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 ਜੋ ਤੁਹਾਡੇ ਤੇ ਅੱਤਿਆਚਾਰ ਕੀਤਾ ਉੱਥੇ ਉਦੋਂ ਥਾਣੇ ਦੇ ਵਿੱਚ ਹੋਰ ਕਿੰਨੇ ਕੁ ਲੋਕ ਸੀਗੇ ਜਿਨ੍ਹਾਂ ਦੇ ਉੱਤੇ ਅੱਤਿਆਚਾਰ ਕਰਦਾ ਸੀ?
ਹੋਰ ਇੱਕ ਚੈਨ ਸਿੰਘ ਸੀ ਆਪਣਾ ਦੂਲਾਂ ਦਾ, ਉਹ ਮਰ ਗਿਆ ਹੁਣ, ਸੁਰਗਵਾਸ ਹੋ ਗਿਆ, ਉਹ ਵੀ ਕੇਵਲ ਸਿੰਘ ਦਾ ਪਿਓ ਵੀ ਸੀ।
ਹੂੰ।
ਇੱਕ ਸੁੱਚਾ ਸਿੰਘ ਇੱਥੋਂ ਦਾ ਆਪਣੇ ਢੋਲਣ ਦਾ, ਉਹ ਵੀ ਹੁਣ ਪੂਰਾ ਹੋ ਗਿਆ, ਉਹ ਵੀ ਉਹ ਤੋਂ ਬਜ਼ੁਰਗ ਸੀ ਹੈਂ।
ਠੀਕ ਹੈ। ਹੂੰ। ਹੂੰ।
ਇਸ ਤਰ੍ਹਾਂ ਕਰਕੇ ਕਾਫੀ ਉਹਦੇ ਬੰਦੇ ਫੜੇ, ਅੱਤਿਆਚਾਰ ਬਹੁਤ ਜ਼ਿਆਦਾ ਕਰਦਾ ਸੀ।
ਹੂੰ।
ਅਤੇ
ਬਾਪੂ, ਮੈਂ ਕਿਸੇ ਸਿੰਘ ਦੀ ਇੰਟਰਵਿਊ ਸੁਣੀ, ਉਹ ਸਿੰਘ ਨੇ ਦੱਸਿਆ, ਕਹਿੰਦਾ ਬੀਬੀਆਂ ਨੂੰ ਵੀ ਚੱਕ ਕੇ ਜਿਵੇਂ ਸਾਨੂੰ ਨੰਗਿਆਂ ਕਰਕੇ ਕੁੱਟਦਾ ਸੀ, ਕਹਿੰਦਾ ਬੀਬੀਆਂ ਨੂੰ ਵੀ ਉਸੇ ਤਰੀਕੇ ਦੇ ਨਾਲ ਨੰਗਿਆਂ ਕਰ ਕਰ ਕੁੱਟਦਾ।
ਆਹ ਨੰਗਾ ਉਹੋ ਹੀ ਨਾੜਾਂ ਉਸ ਤਰ੍ਹਾਂ ਹੀ ਉਹਨਾਂ ਦੀਆਂ ਤੋੜਦਾ ਸੀ, ਉਸ ਤਰ੍ਹਾਂ ਹੀ ਉਹਨਾਂ ਉਹਨਾਂ ਨੂੰ ਬੇਇੱਜ਼ਤੀ ਕਰਦਾ ਸੀ।
ਹੂੰ।
ਕੋਈ ਨਹੀਂ ਸੀ ਉਹਨੂੰ ਇਹ ਵੀ ਉਹਨਾਂ 'ਤੇ ਜਨਾਨੀ ਪੁਲਿਸ ਲਾ ਦਿਆਂ,
ਹੂੰ।
ਜਨਾਨੀ ਪੁਲਿਸ ਦਾ ਵੀ ਉਹ ਆਪ ਹੀ ਵਰਤਦਾ ਸੀ, ਜੋ ਕੁਛ ਕਰਦਾ ਸੀ ਉਹ ਆਪ ਹੀ ਕਰਦਾ ਸੀ।
ਹੰਕਾਰ ਸੀ ਇੰਨਾ।
ਬਹੁਤਾ ਕਾ ਆਂਹਦਾ ਸੀ ਮੈਂ ਉਹ ਨਵਾਂ ਸਰਹੰਦ ਆਇਆ, ਉਹ ਸਰਹੰਦ ਭੁੱਲੋ ਹੁਣ,
ਹੂੰ। ਹੂੰ। ਹੂੰ।
ਹੂੰ ਮੈਂ ਤੁਹਾਡਾ ਪਰਿਵਾਰ ਨਹੀਂ ਛੱਡਣੇ।
ਹੂੰ। ਕੋਈ ਗੱਲ ਨਹੀਂ, ਫਿਰ ਜੇ ਉਹ ਸਰਹੰਦ ਸੀ ਤੇ ਫਿਰ ਸੂ- ਅਹ ਬਾਬਾ ਬੰਦਾ ਸਿੰਘ ਬਹਾਦਰ ਦੇ ਵਾਰਸ ਵੀ ਹੈਗੇ ਨੇ। ਫਿਰ ਜੇ ਉਹਨੂੰ ਸਰਹੰਦ ਬਣਨ ਦਾ ਚਾਅ ਸੀ ਤੇ ਫਿਰ ਭਾਈ ਸੰਦੀਪ ਸਿੰਘ ਸਨੀ ਬਾਬਾ ਬੰਦਾ ਸਿੰਘ ਬਹਾਦਰ ਦਾ ਵਾਰਸ ਬਣ ਕੇ ਟੱਕਰ ਗਿਆ।
ਅਤੇ ਅਤੇ ਸਾਨੂੰ ਬਹੁਤ ਖੁਸ਼ੀ ਹੋਈ ਉਹਦੀ, ਪਰ ਇਸ ਗੱਲ ਦੀ ਖੁਸ਼ੀ ਨਹੀਂ ਵੀ ਵੀ ਉਹਨੂੰ ਛੇਤੀ ਨਹੀਂ ਮਰਨਾ ਚਾਹੀਦਾ,
ਹੂੰ। ਹੂੰ। ਕੀੜੇ ਪੈਣੇ ਚਾਹੀਦੇ।
ਉਹਨੂੰ ਕੀੜੇ ਪੈਣੇ ਚਾਹੀਦੇ। ਜੋ ਸਾਡੇ ਨਾਲ ਹੋਇਆ ਨਾ, ਇੰਨੀ ਛੇਤੀ ਉਹਨੂੰ ਮਰਨਾ ਨਹੀਂ ਚਾਹੀਦਾ।
ਹੂੰ। ਹੂੰ।
ਜੋ ਉਹਨੇ ਬਹਾਦਰ ਨੇ ਕੀਤਾ ਨਾ ਕੰਮ, ਅਤੇ ਤਰਸਦਾ ਰਹਿੰਦਾ ਕੋਈ ਸਾਲ ਮੰਜੇ 'ਤੇ, ਇਹੋ ਜਿਹਾ ਬੰਦਾ ਛੇਤੀ ਨਹੀਂ ਮਰਨਾ ਚਾਹੀਦਾ।
ਹੂੰ। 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 ਪਰ ਅਹ, ਮੈਨੂੰ ਹੂੰ ਜਾਨ ਤਾਂ ਛੁੱਟ ਗਈ, ਪਰ ਜਿਸ ਤਰੀਕੇ ਦੇ ਨਾਲ ਪਹਿਲਾਂ ਦਿਮਾਗ ਉਹਦਾ ਸੁੰਨ ਹੋ ਗਿਆ, ਫਿਰ ਪਰਿਵਾਰ ਨੇ ਕਿਹਾ ਅਸੀਂ ਇਲਾਜ ਨਹੀਂ ਕਰਾਉਣਾ, ਤੇ ਮੈਨੂੰ ਲੱਗਦਾ ਉਹ ਜਿਹੜੀਆਂ ਤੁਹਾਡੇ ਮੂੰਹੋਂ ਨਿਕਲੀਆਂ ਬਦਦੁਆਵਾਂ ਸੀ, ਉਹ ਜਿਹੜਾ ਤੁਹਾਡੇ ਉੱਤੇ ਅੱਤਿਆਚਾਰ ਕੀਤਾ ਸੀ ਉਹਦਾ ਸੇਕ ਉਹਨੂੰ ਮਿਲ ਗਿਆ।
ਜਾਨ ਛੁੱਟ ਗਈ ਉਹਦੀ। ਜਦੋਂ ਸਾਡੇ ਵਿੱਚ ਹੈ ਕੋਈ ਨਹੀਂ, ਸਾਡੇ ਵਿੱਚ ਮਾਸਾ ਜਿੰਨੀ ਮੈਲ ਵੀ ਹੁੰਦੀ ਨਾ, ਅਤੇ ਫਿਰ ਵੀ ਅਸੀਂ ਕਹਿੰਦੇ ਵੀ ਸਾਡੇ ਕੋਲ ਮੈਲ ਹੈਗੀ ਅਤੇ ਸਾਡੇ ਸਾਨੂੰ ਕਿਉਂ ਮਾਰਨਾ, ਸਾਨੂੰ ਕਿਉਂ ਕੁੱਟਣਾ, ਕੀ ਲੈਣਾ
ਹੂੰ, ਬਿਲਕੁਲ। ਹੂੰ। ਹੂੰ, ਵੀ ਜਿਹੜੇ ਜਿਹੜੇ ਸਿੰਘ ਸਾਡੇ ਜਿਹੜੇ ਮੈਦਾਨ ਦੇ ਵਿੱਚ ਨਿੱਤਰੇ, ਉਹਨਾਂ ਨੂੰ ਟੱਕਰਦਾ ਜਿਵੇਂ ਟੱਕਰਨਾ ਸੀ, ਬਦੋਸ਼ਿਆਂ ਨੂੰ ਕਿਉਂ ਹਨਾ?
ਉਹ ਚਲੋ ਜੋ ਮਰਜ਼ੀ ਕਰ ਹੈਂ।
ਹੂੰ।
ਫਿਰ ਅਖੀਰ 'ਤੇ ਜਿੱਦਣ ਮੈਨੂੰ ਆਂਹਦਾ ਵੀ ਤੇਰੀ ਹਵੇਲੀ 'ਚੋਂ ਇੰਨੇ ਸਿੰਘ ਆ ਪਾਕਿਸਤਾਨ ਟੱਪੇ ਆ, ਅਤੇ ਮੈਂ ਕਿਹਾ ਮੈਨੂੰ ਮਾਰ ਕੇ ਪੁੱਛਣਾ ਹੋਊ, ਉੱਦਣ ਦੇ ਪੁੱਛ ਲਈ ਨੂੰ।
ਅੱਛਾ। ਹੂੰ। ਹੂੰ।
ਮੈਂ ਕਿਹਾ ਉਹ ਤਾਂ ਇੰਨੀਆਂ ਹਵੇਲੀਆਂ ਨੇ, ਉੱਥੇ ਫੌਜ ਵਾਲੇ ਬੈਠੇ ਮੇਰੀ ਹਵੇਲੀ ਦੇ, ਜਾ ਕੇ ਵੇਖ ਲਾ ਕਿੱਲੇ ਦੇ ਫੌਜ ਵਾਲੇ ਬੈਠੇ ਆ, ਉੱਥੇ ਸਿੰਘ ਜਾ ਸਕਦੇ ਪਹਿਲੋਂ?
ਹੂੰ। ਹੂੰ। ਹੂੰ।
ਅਤੇ ਦੱਸਣ ਵਾਲੇ ਦੱਸਿਆ ਵੀ ਹਵੇਲੀ 'ਚੋਂ ਗਏ ਆ, ਅਤੇ ਗਏ ਵੀ ਹੈਗੇ ਸੀ, ਅੱਜ ਭਾਵੇਂ ਜੋ ਮਰਜ਼ੀ ਆਖੀ ਜਾਵੇ,
ਹੂੰ। ਬਿਲਕੁਲ।
ਜਾਂਦੇ ਵੀ ਸੀ
ਹੂੰ।
ਹੈਂ, ਪਰ ਅਸੀਂ ਨਹੀਂ ਸਾਂ ਗੱਲ ਆਖ ਸਕਦੇ ਵੀ ਸਾਡੇ ਕੋਲੋਂ ਜਾਂਦੇ
ਬਿਲਕੁਲ। ਹੂੰ, ਤੁਸੀਂ ਫਿਰ ਯੋਧੇ ਹੋ ਬਾਪੂ, ਤੁਸੀਂ ਯੋਧੇ ਹੋ, ਭਾਵੇਂ ਕੁੱਟਾਂ ਖਾ ਲਈਆਂ, ਭਾਵੇਂ ਸਰੀਰ ਦੀ ਬੋਟੀ ਬੋਟੀ ਤੜਵਾ ਲਈ।
ਹੈਂ। ਮੈਂ ਅਸੀਂ ਨਹੀਂ ਆਖ ਸਕਦੇ।
ਹੂੰ।
ਸਾਨੂੰ ਇਹ ਪੱਕਾ ਪਤਾ ਸੀ ਨਹੀਂ, ਜੇ ਸਾਨੂੰ ਪਤਾ ਹੁੰਦਾ ਵੀ ਸਾਡੀ ਜਾਨ ਛੱਡ ਦੇਣੀ ਇਹਨੇ, ਅਤੇ ਫਿਰ ਨਹੀਂ, ਹਾਂ ਫਿਰ ਅਸੀਂ ਆਖ ਦੇਣਾ ਸੀ ਹੈਂ।
ਹੂੰ। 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 ਹੂੰ।
ਸਾਨੂੰ ਇਹੋ ਹੀ ਪਤਾ ਸੀ, ਅੱਜ ਗੁਰਦੁਆਰੇ ਖਲੋਤੇ ਹਾਂ, ਸਾਨੂੰ ਇਹੋ ਹੀ ਪਤਾ ਸੀ ਵੀ ਇਹਨੇ ਨਹੀਂ ਛੱਡਣਾ ਸਾਨੂੰ, ਅਤੇ ਜਦੋਂ ਸ਼ਹੀਦ ਵੀ ਹੋ ਜਾਣਾ, ਉਸ ਅੱਗੇ ਭਰਾ ਹੋ ਗਿਆ ਅਤੇ ਮੈਂ ਅਸੀਂ ਹੋ ਜਾਂਗੇ,
ਹੂੰ। ਹੂੰ। ਹੂੰ।
ਅਸੀਂ ਨਾਂ ਨਹੀਂ ਲੈਣਾ।
ਹੂੰ। ਉਹ ਕੀ ਘਟਨਾ ਸੀ ਜਦੋਂ ਉਹਨੇ ਪਿੰਡ ਦੇ ਵਿੱਚੋਂ ਚੌਦਾਂ ਪੰਦਰਾਂ ਜਿਹੜੇ ਇੱਕੇ ਵਾਰੀ ਚੱਕ ਕੇ ਲੈ ਗਿਆ ਵਿਅਕਤੀਆਂ ਨੂੰ ਤੇ ਸਾਰਿਆਂ ਨੂੰ ਇੰਟਰੋਗੇਟ ਕੀਤਾ?
ਗੱਡੀ ਲਾਈ।
ਉਹ ਇੱਥੇ ਇੱਕ ਬੀ ਐਸ ਐਫ ਦੀ ਗੱਡੀ ਸੀ ਜਿਹੜੀ ਜੋ ਹੈ ਬੰਬ ਲਾ ਕੇ ਜੋ ਹੈ ਖਾੜਕੂ ਸਿੰਘਾਂ ਨੇ ਜੋ ਉਡਾਈ ਸੀ, ਅਤੇ ਉਸ ਟਾਈਮ ਉਹਨੂੰ ਜਿਹੜਾ ਵੀ ਨੌਜਵਾਨ ਜੋ ਹੈ ਮਿਲਿਆ, ਚੰਗਾ ਗੱਭਰੂ ਨੌਜਵਾਨ, ਉਹਨੇ।
ਹੂੰ। ਹੂੰ। ਹੂੰ।